ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੌੜੇ ਵਿਖੇ ਅੱਜ ਪਹੁੰਚੇ ਹਾਂ। ਅੱਜ ਜਿਸ ਪਰਿਵਾਰ ਦੀ ਤੁਹਾਨੂੰ ਦਾਸਤਾਨ ਦੱਸਣ ਜਾ ਰਹੇ ਹਾਂ, ਪਰਿਵਾਰ ਜ਼ਰੂਰ ਕਿਸਾਨੀ ਦੇ ਨਾਲ ਸੰਬੰਧਿਤ ਹੈ, ਪਰ ਇਹਨਾਂ ਦਾ ਇੱਕ ਬੇਟਾ ਏ ਜਿਹੜਾ 6 ਸਾਲ ਤੋਂ ਮੰਜੇ ਤੇ ਲੰਮੇ ਪਿਆ ਏ। ਬਹੁਤ ਸਾਰੇ ਜਿਹੜੇ ਪੈਸੇ ਨੇ ਉਹਨਾਂ ਨੇ ਉਹਦੇ ਇਲਾਜ ਵਾਸਤੇ ਕੁਝ ਜ਼ਮੀਨ ਵੀ ਜਿਹੜੀ ਵੇਚ ਕੇ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਇਲਾਜ ਮਹਿੰਗਾ ਹੋਣ ਕਰਕੇ ਉਹਨਾਂ ਦਾ ਉਸ ਬੇਟੇ ਦਾ ਇਲਾਜ ਨਹੀਂ ਇਹ ਕਰਵਾ ਸਕੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰ ਦਿਖਾ ਦਿੱਤੀ ਜਾਵੇ। ਇਹ ਵੀਰ ਹੈ, ਲੰਮੇ ਸਮੇਂ ਤੋਂ ਮੰਜੀ ਤੇ ਲੰਮੇ ਪਿਆ ਏ। ਕਾਫੀ ਹਸਪੀਟਲਾਂ ਦੇ ਇਸ ਪਰਿਵਾਰ ਨੇ ਚੱਕਰ ਵੀ ਕੱਟੇ ਨੇ, ਇਹਨਾਂ ਦੇ ਕੋਲ ਰਿਪੋਰਟਾਂ ਵੀ ਆ ਤੇ ਕਾਫੀ ਜਿਹੜਾ ਪੈਸਾ ਹੈ ਹੁਣ ਤੱਕ ਇਹ ਪਰਿਵਾਰ ਲਾ ਕੇ ਥੱਕ ਚੁੱਕਾ ਏ। ਹੁਣ ਇਸ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਏ ਤਾਂ ਕਿ ਕੋਈ ਦਾਨੀ ਸੱਜਣ ਇਹਨਾਂ ਦੀ ਬਾਂਹ ਫੜੇ ਤੇ ਇਸ ਵੀਰ ਦਾ ਇਲਾਜ ਕਰਵਾ ਕੇ ਇਹਨੂੰ ਘਰ ਦੇ ਵਿੱਚ ਇਹ ਚੰਗਾ ਭਲਾ ਤੁਰੇ ਫਿਰੇ ਤੇ ਇਹਦਾ ਵੀ ਪਰਿਵਾਰ ਜਿਹੜਾ ਏ ਉਹ ਬਣ ਸਕੇ, ਕੱਲ੍ਹ ਨੂੰ ਇਹਦੀ ਵੀ ਜਿਹੜੀ ਹੈ ਸ਼ਾਦੀ ਹੋ ਸਕੇ। ਇਸ ਨੌਜਵਾਨ ਦੀ ਮਾਤਾ ਅਤੇ ਭੈਣ ਆਪਣੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਆਖਰ ਇਹਨਾਂ ਨੂੰ ਹੋਇਆ ਕੀ, ਇਸ ਨੌਜਵਾਨ ਨੂੰ ਜਿਹੜਾ 6 ਸਾਲ ਤੋਂ ਮੰਜੇ ਦੇ ਉੱਤੇ ਆ ਤੇ ਹੁਣ ਤੱਕ ਕਿੰਨਾ ਕੁ ਪੈਸਾ ਉਹ ਲਾ ਚੁੱਕੇ ਨੇ, ਉਹ ਸਾਰੀ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ। ਉਸ ਨੌਜਵਾਨ ਦੀ ਮਾਤਾ ਅਤੇ ਭੈਣ ਆਪਣੇ ਨਾਲ ਮੌਜੂਦ ਹੈ। ਨੌਜਵਾਨ ਦੀ ਮਾਤਾ ਜੀ ਦੇ ਕੋਲੋਂ ਪੁੱਛਦੇ ਹਾਂ ਕਿ ਆਖਰ ਇਸ ਨੌਜਵਾਨ ਨੂੰ ਕਿਹੜੀ ਇਹੋ ਜਿਹੀ ਪ੍ਰੋਬਲਮ ਪਈ ਕਿ ਜਿਹੜਾ ਇਹ ਮੰਜੇ ਤੇ ਲੰਮੇ ਪੈ ਗਿਆ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦੀਪ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਜੌੜੇ ਤੋਂ।
ਕੀ ਗੱਲ ਹੋਈ ਹੈ ਇਸ ਤੁਹਾਡੇ ਬੇਟੇ ਨੂੰ?
ਇਹ ਮੈਨੂੰ ਵੀ ਸਿਰ ਦਾ ਨਾੜੀ ਪਹਿਲੀ ਪਾਟ ਗਿਆ ਜਰਾ ਦਾ।
ਅੱਛਾ ਜੀ।
ਤੇ ਸਿਟੀ ਹਸਪਤਾਲ ਦਾਖਲ ਕਰਾਈ ਸੀ, 35 ਲੱਖ ਲੱਗ ਗਿਆ ਉੱਥੇ।
ਅੱਛਾ।
ਤੇ ਉੱਥੇ ਲਾ ਕੇ ਘਰ ਲੈ ਆਂਦਾ ਵਾ ਤੇ ਤੇਰਾ ਮੰਜੀ ਉੱਤੇ ਜਦੋਂ ਬਾਈ ਇਹਨੂੰ ਚੁੱਕ ਚੱਕ ਕੇ ਤੇ ਮੰਜੀ ਉੱਤੋਂ ਡਿੱਗ ਪਈ ਤੇ ਲੀਡ ਹੱਡੀ ਦੀ ਪ੍ਰੋਬਲਮ ਆ ਗਈ ਇਹਦੀ।
ਅੱਛਾ।
ਤੇ ਮੁੜ ਕੇ ਉੱਠੇ ਹੀ ਨਹੀਂ ਗਿਆ। ਇੱਧਰ ਆਖੇ ਵੀ ਹੋਰ ਹੋਰ ਪੱਟੀ ਉਹ ਖੜਦੀ ਰਹੀ ਆ ਤੇ ਸੂਰਪੁਰ ਹਸਪਤਾਲੋਂ ਖੜਦੀ ਰਹੀ। ਉੱਥੋਂ ਫਿਰ ਟੀਕਾ ਲਾ ਕੇ ਇਹਨਾਂ ਨੇ ਮਾਰ ਦਿਆਂ ਲੱਗੀ ਸੀ। ਫਿਰ ਅਸੀਂ ਉੱਥੋਂ ਲੈ ਆਂਦਾ ਵੀ ਇਹਨੂੰ ਮਾਰ ਕੇ ਇਹਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਗੱਲ ਈ। ਅਸੀਂ ਉੱਥੋਂ ਜਾ ਕੇ ਲੈ ਆਂਦਾ ਗੱਡੀ ਕਰਕੇ। ਫਿਰ ਅਸੀਂ ਪੱਟੀ ਖੜੀ ਹਸਪਤਾਲ, ਉੱਥੋਂ 2 ਲੱਖ ਲਾ ਗਿਆ ਜੀ। ਤੇ ਉੱਥੋਂ ਨਾ ਜਰਾ ਠੀਕ ਹੋਈ। ਤੇ ਇੱਥੋਂ ਘਰੋਂ ਅਸੀਂ ਡਾਕਟਰ ਨੂੰ ਸਿਰੀ ਕਦੀ 800 ਦੇ ਦੇ, ਕਦੀ 900 ਦੇ ਦੇ, ਇਸ ਤਰ੍ਹਾਂ ਵੀ ਇਹਦਾ ਇਲਾਜ ਕਰਾਂਦੀ ਰਹੀ, ਇਹਦਾ ਇਲਾਜ ਹੋਈ ਨਹੀਂ। ਤੇ ਹੁਣ ਤੋਂ ਇਹ ਜਰਾ ਮੰਜੀ ਉੱਤੇ ਹੀ ਆ। ਮੈਂ ਹੁਣ ਕਿੱਥੋਂ ਖੜਨਾ, ਮੇਰੇ ਕੋਲ ਤਾਂ ਕੱਖ ਨਹੀਂ। ਜੋ ਕਰਦੇ ਡੰਗਰ ਵੱਛਾ, ਮੈਂ ਤੇ ਸਭ ਕੁਛ ਅਸੀਂ ਵੇਚ ਕੇ ਇਹਦਾ ਮਗਰ ਲਾਤੀ। ਤੇ ਉਹ ਜਰਾ ਵਾ ਹੁਣ ਕਿੱਥੋਂ ਦੇਵੇ, ਕੁੜੀਆਂ ਵਿਆਹਣ ਵਾਲੀ ਆ। ਇਹ ਬੜੇ ਤੋਂ ਕਿੱਥੇ ਉਹ ਜਰਾ ਨੂੰ ਖਾਣ ਨੂੰ ਨਹੀਂ ਮਿਲਦੀ ਤੇ ਨਾ ਕਿ 9 ਮਹੀਨਿਆਂ ਨੇ ਰੋਟੀ ਛੱਡੀ ਸੀ। ਹੁਣ ਜੇ ਕਦੀ ਕਿੱਥੇ ਜਰਾ ਖਾ ਲੈਂਦਾ, ਇਸ ਤਰ੍ਹਾਂ ਢੋ ਲਾ ਕੇ ਦਿੰਨੀ ਆ। ਤੇ ਹੁਣ ਆਂਦੀ ਮੇਰੇ ਕੋਈ ਮਦਦ ਕਰੇ ਵੀ ਮੈਨੂੰ ਚੁੱਕ ਕੇ ਕੋਈ ਵੀਰ ਭਰਾ ਮੈਨੂੰ ਭਲਾ ਕਰ ਦੇਵੇ ਵੀ ਉੱਠ ਕੇ ਮੈਂ ਬਾਹਰ ਅੰਦਰ ਜਾਵਾਂ। ਚੱਲ ਮੈਨੂੰ ਬਾਹਰ ਅੰਦਰ ਜੋਗਾ ਹੀ ਕਰ ਦੇਵੇ, ਇੰਨਾ ਹੀ ਮੇਰੇ ਮਿਹਨਤ ਆਈ ਵੀ ਇੰਨਾ ਕਿ ਮੈਂ ਅਰਜ਼ੂ ਮੰਗਦੀ ਵੀ ਇਹਦਾ ਭਲਾ ਹੋਏ ਜਾਵੇ ਵਿਚਾਰਾ ਦਾ।
ਫਰਿਆਦ ਸੁਣ ਲਵੇ ਕੋਈ ਇਹਦੀ।
ਕਿਹੜੇ ਕਿਹੜੇ ਹਸਪੀਟਲ ਤੋਂ ਇਹਨਾਂ ਦਾ ਇਲਾਜ ਤੁਸੀਂ ਕਰਵਾਇਆ ਹੈ?
ਵੀਰੇ, ਮੈਂ ਨਾ ਇਹ ਜਿਹੜਾ ਹਸਪਤਾਲ ਖੜਦੀ ਰਹੀ ਨਾ, ਜਿਹੜਾ ਸਿਟੀ ਹਸਪਤਾਲ ਹੈ, ਉਹਨਾਂ ਨੇ ਬੇਲ ਬਣਾ ਕੇ ਦਿੱਤੀ ਆ ਅਬ ਲੈਣ ਦਾ, ਤੇ ਉਹ ਜਿਹੜਾ ਬਾਕੀ ਅਸੀਂ ਜਿੱਥੇ ਜਿੱਥੇ ਖੜਦੀ ਰਹੀ ਆ, ਉਹਨਾਂ ਨੇ ਕੋਈ ਮੈਨੂੰ ਬਣਾ ਕੇ ਨਹੀਂ ਦਿੱਤੀ।
ਅੱਛਾ।
ਹਾਂ, ਤੇ ਉਹ ਕਦੀ 2 ਲੱਖ ਲੈ ਲਾ, ਕਦੀ 3 ਲੱਖ ਲੈ ਲਾ, ਤੇ ਇੱਥੇ ਜਦੋਂ ਖੜੀ, ਇੱਥੇ 2.5 ਲੱਖ ਲੱਗ ਗਿਆ ਪੱਟੀ ਹਸਪਤਾਲ, ਉਹਨਾਂ ਨੇ ਕੋਈ ਬਿੱਲ ਨਹੀਂ ਬਣਾਈ, ਉਂਝ ਹੀ ਉਹਨਾਂ ਨੇ ਲਈ ਆ। ਤੇ ਉੱਥੋਂ ਨਾ ਹੋਈ ਕੋਈ ਇਲਾਜ, ਮੁੜ ਕੇ ਹਾਰ ਕੇ ਅਸੀਂ ਉਹਨਾਂ ਦਾ ਚੁੱਕ ਕੇ ਲੈ ਜਾਓ, ਮੁੜ ਕੇ ਅਸੀਂ ਚੁੱਕ ਕੇ ਲਿਆਂਦਾ। ਹੁਣ ਤਾਂ ਜਰਾ ਦਾ ਪੈਰ ਉਹ ਖਰਾਬ ਹੋ ਗਿਆ, ਤੁਰੀ ਨਹੀਂ ਜਾਂਦਾ, ਜੇ ਪੀਜੇ ਤੱਕ ਮੰਜੀ ਉੱਤੇ ਹੀ ਸਭ ਕੁਛ ਹੀ।
ਹੁਣ ਤੱਕ ਕਿੰਨੇ ਕੁ ਪੈਸੇ ਲਾ ਚੁੱਕੇ ਜੀ?
ਕੋਈ ਤਰ੍ਹਾਂ ਵੀਰੇ, ਜੇ ਆਪਾਂ ਲਾਈਏ ਨਾ ਹਿਸਾਬ ਕਿਤਾਬ ਵੀ 80 ਲੱਖ ਦੀ ਲਾਗੇ ਬੰਨੇ ਪਹੁੰਚ ਗਿਆ, ਵੀ ਇੱਥੇ ਘਰਾਂ ਦੇ ਵਿੱਚ ਇੱਥੋਂ ਸੇਰੀ ਲੱਗ ਗਿਆ, 40 ਇਹਦਾ ਤੇ ਇੱਥੇ ਲੱਗ ਗਿਆ। ਜਦੋਂ ਕੋਈ ਡਾਕਟਰ ਲਿਆਏ ਗਏ ਵੀਰੇ, ਦੂਰ ਬੜੀ ਪੈ ਜਾਂਦੀ ਆ, ਤੇ ਫਿਰ ਕਹਿ ਦਿੰਦੇ ਅਸੀਂ ਇੰਨਾ ਫੀਸ ਲੈਣੀ ਜੋ, ਤੇ ਉਹ ਸਾਨੂੰ ਦੇਣਾ ਪੈਂਦੀ ਆ। ਹਾਂ, ਤੇ
ਹੁਣ ਵੀ ਇਹਦੀ ਕੋਈ ਦਵਾਈ ਚੱਲਦੀ ਹੈ?
ਨਹੀਂ, ਦਵਾਈ ਅਸੀਂ ਇੱਕੋ ਹੀ ਰੱਖੀ, ਉਹ ਟੀਮਾ ਕੜੀ ਜਿਹੜਾ ਜੇ ਉਹ ਨਾ ਦੇਵਾਂਗੇ ਨਾ, ਅਸੀਂ ਇੱਕ ਮਹੀਨਾ ਛੱਡੀ ਸੀ ਇਹਦੀ, ਵੀ ਇਹ ਠੀਕ ਹੋ ਗਿਆ ਤੇ ਹੁਣ ਇਹਨੂੰ ਲੋੜ ਨਹੀਂ ਆ, ਵੀ ਮੰਜੀ ਉੱਤੇ ਰਹਿੰਦੀ ਤੇ ਇਹਨੂੰ ਨਾ ਦੌਰਾ ਪੈ ਗਿਆ ਤੇ ਫਿਰ ਸਾਨੂੰ ਫਿਰ 1500 ਲੱਗ ਗਿਆ। ਤੇ ਉਹ ਡਾਕਟਰਾਂ ਨੇ ਕਿਹਾ ਸੀ ਜੇ ਇਹਨੂੰ ਇਹ ਵੀ ਇਹ ਦਵਾਈ ਬੰਦ ਕਰੋ ਨਾ, ਫਿਰ ਇਹਦਾ ਕੰਮ ਖਰਾਬ ਹੋ ਜਾਣਾ, ਇਹਦਾ ਕੋਈ ਪਤਾ ਨਹੀਂ, ਫਿਰ ਮਰ ਸਕਦਾ। ਫਿਰ ਉਹ ਦਵਾਈ ਵੀਰੇ ਪੱਕਾ ਲੱਗੀ ਤੇ ਨਾ ਮਾੜੀ ਜਿਹੀ ਲੈ ਆਵੋ।
ਨਹੀਂ, ਕੋਈ ਨਹੀਂ, ਕੋਈ
ਹਾਂ, ਤੇ ਇਸ ਤਰ੍ਹਾਂ ਹੀ ਹਿਸਾਬ ਦੀ ਵੀਰੇ ਆ, ਮੇਰਾ ਕਹਾਣੀ ਇੱਥੇ ਹੀ ਆ, ਬਾਕੀ ਕਹਾਣੀ ਮੈਂ ਕੀ ਦੱਸਾਂ ਤੈਨੂੰ।
ਇਹਦਾ ਨੌਜਵਾਨ ਪੁੱਤ ਹੈ ਕਿ ਜਿਹੜਾ ਮੰਜੇ ਤੇ ਲੰਮੇ ਪਿਆ ਹੈ। ਨੌਜਵਾਨ ਪੁੱਤ ਵੱਲ ਵੇਖ ਕੇ ਕਿਸੇ ਦਾ ਕਿਤੇ ਤੇ ਮਨ ਤੁਹਾਡਾ ਵੀ ਭਰ ਆਉਂਦਾ ਹੋਵੇਗਾ।
ਨਹੀਂ ਨਹੀਂ, ਜਦੋਂ ਅਸੀਂ ਭਰ ਜਾਂਦੀ ਨਾ, ਇਸ ਤਰ੍ਹਾਂ ਵੀ ਰੋ ਕੇ ਮੈਂ ਬਾਹਰ ਚਲੇ ਜਾਂਦੀ। ਅੱਜ ਮੈਂ ਕਹਿ ਦਿੰਦੀ ਜੇ ਉਹ ਭਰਾ ਕੀ ਕਰੇ, ਉਹ ਜਰਾ ਕਿਹਨੂੰ ਕਿਹਨੂੰ ਕਰ ਪਾਵੇ, ਤੇ ਫਿਰ ਰੋਣ ਜੀ ਥੋੜਾ ਨਿਕਲ ਜਾਂਦੇ, ਬਾਹਰ ਚਲੇ ਜਾਂਦੀ।
ਕਿਉਂਕਿ ਵਿਆਹੁਣ ਦੇ ਲਾਇਕ ਹੋਇਆ ਸੀ ਤੁਹਾਡਾ ਪੁੱਤ, ਅਗਰ ਠੀਕ ਹੁੰਦਾ ਤਾਂ ਹੁਣ ਨੂੰ ਇਹਦਾ ਵੀ ਪਰਿਵਾਰ ਅੱਗੇ ਵਧਣਾ ਸੀ।
ਹੁਣ ਕਈ ਵਾਰ ਮੈਨੂੰ ਕਹਦੇ, ਮਾਮੀ ਤੇ ਮੇਰਾ ਮੂੰਹ ਨਾ ਮੁੜੇ ਮੇਰੇ ਵਾਲੇ।
ਭੈਣ ਭਾਵੁਕ ਹੋ ਚੁੱਕੀ ਹੈ ਕਿਉਂਕਿ ਨੌਜਵਾਨ ਪੁੱਤ ਹੈ ਕਿ ਜਿਹੜਾ ਮੰਜੇ ਤੇ ਲੰਮੇ ਪਿਆ ਹੈ, ਕਿਉਂਕਿ ਵਿਆਹੁਣ ਦੀ ਉਮਰ ਸੀ। ਅਗਰ ਇਹ ਠੀਕ ਹੁੰਦਾ ਤਾਂ ਹੁਣ ਨੂੰ ਇਹਦੇ ਵੀ ਜਿਹੜੇ ਬਾਲ ਬੱਚੇ ਹੋਣੇ ਸੀ। ਸਾਡੇ ਨਾਲ ਇਸ ਨੌਜਵਾਨ ਦੀ ਭੈਣ ਵੀ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਦੇ ਆ। ਬੇਟਾ, ਸਾਨੂੰ ਇਹ ਦੱਸਿਓ ਕਿ ਕਿਉਂਕਿ ਤੁਹਾਡੀ ਜਿਹੜੀ ਮੰਮੀ ਹੈ ਉਹ ਪਿਓਰ ਪੰਜਾਬੀ ਨਹੀਂ ਬੋਲਦੇ, ਠੀਕ, ਕਿਸੇ ਟਾਈਮ ਤੇ ਕਿਸੇ ਗੱਲਾਂ ਦੀ ਸਮਝ ਵੀ ਨਹੀਂ ਆਉਂਦੀ। ਕਿੰਨਾ ਸਮਾਂ ਹੋ ਗਿਆ ਇਹ ਤੁਹਾਡੇ ਵੀਰ ਨੂੰ ਇਸ ਮੰਜੇ ਤੇ ਲੰਮੇ ਪਏ ਨੂੰ?
6 ਸਾਲ ਹੋ ਗਏ ਮੰਜੇ ਤੇ।
6 ਸਾਲ ਹੋ ਗਏ ਨੇ।
ਹਾਂਜੀ।
ਲਾਸ਼ ਨੂੰ ਬਹੁਤ ਕਰਾਈ।
ਕਿੰਨਾ ਕੁ ਇਲਾਜ ਕਰਵਾਇਆ ਤੁਸੀਂ?
ਇਲਾਜ ਤੇ ਬੜਾ ਕਰਵਾਇਆ। ਬਸ ਮੈਂ ਇੰਨਾ ਕਹਿਣਾ ਚਾਹੁੰਦੀ ਕਿ ਮੇਰੇ ਭਰਾ ਦਾ ਭਲਾ ਹੋ ਜਾਏ, ਮਦਦ ਕਰ ਦੇ ਕੋਈ।
ਅੱਛਾ, ਮਦਦ ਹੋਣੀ ਚਾਹੀਦੀ ਹੈ।
ਹਾਂਜੀ।
ਸੋ ਭੈਣ ਨੇ ਵੀ ਆਪਣੇ ਭਰਾ ਵਾਸਤੇ ਮਦਦ ਦੀ ਗੁਹਾਰ ਲਾਈ ਏ। ਸੋ ਤੁਸੀਂ ਆਪਣਾ ਨਾ ਸੰਪਰਕ ਨੰਬਰ ਦੱਸ ਦਿਓ ਤਾਂ ਕਿ ਦਾਨੀ ਸੱਜਣ ਜਿਹੜੇ ਨੇ ਉਹ ਤੁਹਾਡੇ ਨਾਲ ਸੰਪਰਕ ਕਰਕੇ ਤੇ ਇਹਦਾ ਇਲਾਜ ਕਰਵਾ ਸਕਣ। ਆਪਣਾ ਕੋਈ ਮੋਬਾਈਲ ਨੰਬਰ ਜਿਹੜਾ ਨਾ ਉਹ ਸਾਂਝਾ ਕਰ ਦਿਓ।
ਇਸ ਪਰਿਵਾਰ ਦਾ ਜਿਹੜਾ ਸੰਪਰਕ ਨੰਬਰ ਹੈ 8427867153। ਫਿਰ ਮੈਂ ਦੁਬਾਰਾ ਦੱਸ ਦਵਾਂ, 8427867153। ਇਸ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਏ ਕਿ ਸਾਡੇ ਕੋਲ ਜਿੰਨਾ ਵੀ ਪੈਸਾ ਹੈਗਾ ਸੀ ਜਾਂ ਸਾਡੇ ਕੋਲ ਜਿਹੜਾ ਡੰਗਰ ਵੱਛਾ ਸੀ, ਉਹਨੂੰ ਵੀ ਵੇਚ ਕੇ ਅਸੀਂ ਇਸ ਨੌਜਵਾਨ ਤੇ ਲਾ ਦਿੱਤਾ ਏ। ਹੁਣ ਸਾਡੇ ਕੋਲ ਦੋ ਵਕਤ ਦੀ ਰੋਟੀ ਖਾਣ ਜੋਗੇ ਵੀ ਨਹੀਂ ਪੈਸੇ ਹੈਗੇ, ਤੇ ਇਸ ਕਰਕੇ ਸਾਡੀ ਜਿਹੜੀ ਆ ਮਦਦ ਕੀਤੀ ਜਾਵੇ ਤੇ ਇਸ ਨੌਜਵਾਨ ਦਾ ਜਿਹੜਾ ਇਲਾਜ ਆ ਉਹ ਕਰਵਾਇਆ ਜਾਵੇ। ਸੰਪਰਕ ਨੰਬਰ ਅਸੀਂ ਤੁਹਾਨੂੰ ਦੱਸ ਦਿੱਤਾ ਹੈ ਤੇ ਸਾਡੇ ਚੈਨਲ ਵੱਲੋਂ ਵੀ NRI ਵੀਰਾਂ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਇਸ ਨੌਜਵਾਨ ਦੀ, ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ ਤੇ ਇਹਦਾ ਇਲਾਜ ਕਰਵਾਇਆ ਜਾਵੇ ਕਿ ਤਾਂ ਕਿ ਇਹ ਚੱਲਣ ਫਿਰਨ ਯੋਗ ਹੋ ਜੇ, ਕਿਉਂਕਿ ਇਸ ਟਾਈਮ ਤੇ ਇਸ ਨੌਜਵਾਨ ਦੇ ਕੋਲ ਤੁਰਿਆ ਨਹੀਂ ਜਾਂਦਾ ਕਿ ਇਹ ਉੱਪਰ ਹੀ ਪਿਸ਼ਾਬ ਤੇ ਜੋ ਵੀ ਕਿਰਿਆ ਇਹ ਉੱਪਰ ਹੀ ਕਰਦਾ ਤੇ ਪਰਿਵਾਰ ਹੀ ਇਸ ਨੂੰ ਚੁੱਕ ਕੇ ਨਵ੍ਹਾਉਂਦਾ ਏ ਜਾਂ ਕੱਪੜੇ ਬਦਲਦਾ ਏ। ਇਹ ਸਾਰਾ ਇਸ ਨੌਜਵਾਨ ਦੀ ਮਾਤਾ ਰੋਜ਼ ਹੀ ਨਾਲ ਜਿਹੜੀ ਇੱਕ ਸੇਵਾ ਨਿਭਾ ਰਹੀ ਏ। ਸੋ ਮਾਂ ਚਾਹੁੰਦੀ ਏ ਕਿ ਮੇਰੇ ਜੀਂਦੇ ਜੀ ਮੇਰੇ ਪੁੱਤ ਦਾ ਇਲਾਜ ਹੋ ਜੇ ਤੇ ਇਹ ਤੁਰਨ ਜੋਗਾ ਹੋ ਜੇ, ਆਪਣੇ ਆਪ ਸਾਂਭਣ ਜੋਗਾ ਹੋ ਜੇ, ਨਾ ਕਿ ਕਿਸੇ ਤੇ ਨਿਰਭਰ ਰਵੇ। ਸੋ ਸਾਡੇ ਚੈਨਲ ਵੱਲੋਂ ਵੀ ਇਹ ਅਪੀਲ ਹੈ। ਤੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿਹੜੇ ਵੀਰ ਮਦਦ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਮਦਦ ਕਰਨ। ਜਿਹੜੇ ਵੀਰ ਮਦਦ ਨਹੀਂ ਕਰਨਾ ਚਾਹੁੰਦੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਵੀਡੀਓ ਜਿਹੜੀ ਹੈ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਹੋ ਸਕੇ।